ਪੰਜਾਬ ਜੀ ਮਰਦਾਬਾਦ ਮਰਦਾਬਾਦ ਸਰੂਪ ਜੀ ਮਰਦਾਬਾਦ ਕਮਾਨਾ ਤੇਰੀ ਬਰਮਾਚੀ ਨਹੀਂ ਮਰਦਾਬਾਦ ਪੰਜਾਬ ਸਰਕਾਰ ਨਹੀਂ ਚਲੇਗੀ ਨਹੀਂ ਚਲੇਗੀ ਮਰਦਾਬਾਦ ਪੰਜਾਬ ਸਰਕਾਰ ਨਹੀਂ ਚਲੇਗੀ ਸਾਡੇ ਹੱਕ ਦੇ ਹੱਕ ਤੋਂ ਨਾ ਮਰਦਾਬਾਦ ਜਰਦਾਬਾਦ ਮਰਦਾਬਾਦ ਨਹੀਂ ਹੋਣ ਦਵਾਂਗੇ ਨਹੀਂ ਹੋਣ ਦਵਾਂਗੇ ਜਿੰਦਾਬਾਦ ਪੰਚਤਲ ਨਹੀਂ ਹਾਰ ਦਵਾਗੇ ਕਾਤਰੀ ਸੋਟ ਤੇ ਜਿੰਦਾਬਾਦ ਹੋਵੇ ਕਾਤਰੀ ਸੋਟ ਤੇ ਜਿੰਦਾਬਾਦ ਅੱਜ ਛਾ ਕੋਟ ਸ਼ਹਿਰ ਦੀ ਨਗਰ ਪੰਚਾਇਤ ਦੀ ਇਲੈਕਸ਼ਨ ਜਿਹੜੀ ਰੱਖੀ ਗਈ ਸੀ ਉਹਦੇ ਕਨਵੀਨਰ तहसीलदार ਛਾ ਕੋਟ ਨੂੰ ਲਾਇਆ ਗਿਆ ਸੀ ਇਲੈਕਸ਼ਨ ਦੀ ਪ੍ਰोसीडिंग ਸਟਾਰਟ ਹੋਈ ਸਾਰੇ 13 ਦੇ 13 ਐਮਸੀ ਚੋਣ ਦੇ ਵਿੱਚ ਹਾਜ਼ਰ ਹੋਏ ਸਾਰਿਆਂ ਨੂੰ ਸੌ ਚੁਕਾਈ ਗਈ ਤੇ ਜਦੋਂ ਅਗਲੀ ਪ੍ਰोसीडिंग ਸਟਾਰਟ ਹੋਣੀ ਸੀ ਪ੍ਰਧਾਨ ਤੇ ভাইস ਪ੍ਰਧਾਨ ਦੀ ਚੋਣ ਦੀ ਤੇ ਬੜੇ ਅਮਨ ਸ਼ਾਂਤੀ ਦੇ ਵਿੱਚ ਸਾਰਾ ਕੁਝ ਹਾਊਸ ਅੰਦਰ ਹਾਊਸ ਦੇ ਵਿੱਚ ਹੋ ਰਿਹਾ ਸੀ ਕੋਈ ਕਿਸੇ ਦਾ ਲੜਾਈ ਝਗੜਾ ਨਹੀਂ ਸੀ ਉਹਨਾਂ ਨੇ ਵੀ ਸੌ ਚੱਕੀ ਜਿਹੜੇ 4 9 ਸਾਡੇ ਐਮਸੀਆਂ ਨੇ ਔਰ 4 ਜਿਹੜੇ ਆਮ ਆਦਮੀ ਪਾਰਟੀ ਦੇ ਐਮਸੀ ਸੀ ਤੇ ਜਦੋਂ ਤਹਿਸੀਲਦਾਰ ਤੇ ਇਹੋ ਆਪਸ ਵਿੱਚ ਕੰਨਾਂ ਦੇ ਵਿੱਚ ਆਪਣੇ ਕਰਨਾ ਮੰਨਾ ਕਰਨ ਕਰਨ ਲੱਪੇ ਉਸ ਦਰਾਂ ਹੀ ਅਸੀਂ ਕਹਿ ਰਹੇ ਆ ਤਹਿਸੀਲਦਾਰ ਸਾਹਿਬ ਨੂੰ ਕਨਵੀਨਰ ਸਾਹਿਬ ਨੂੰ ਵੀ ਹੁਣ ਅਗਲਾ ਪ੍ਰोसीडिंग ਜਿਹੜੀ ਆ ਉਹਨੂੰ ਸ਼ੁਰੂ ਕਰੋ ਵੀ ਪ੍ਰਧਾਨ ਦੀ ਚੋਣ ਦਾ ਨਾਂ ਤੁਸੀਂ ਲਾਓ ਤੇ ਅਸੀਂ ਪ੍ਰਧਾਨ ਦਾ ਨਾਂ ਅਸੀਂ ਵੀ ਪ੍ਰਪੋਜ਼ ਕਰਨਾ ਜਿੰਨੇ ਕਿਸੇ ਨੇ ਹੋਰ ਨੇ ਵੀ ਕਰਨਾ ਉਹ ਵੀ ਪ੍ਰਪੋਜ਼ ਕਰੇ ਔਰ ਉਸ ਤੋਂ ਬਾਅਦ VOTING ਦਾ ਅਧਿਕਾਰ ਐਮਸੀ ਸਾਹਿਬਾ ਨਾਲ ਨੂੰ ਆ ਜਿਹਨੂੰ ਬਹੁਮਤ ਮਿਲੇਗਾ ਉਹ ਆਪਣਾ ਪ੍ਰਧਾਨ ਚੁਣਿਆ ਜਾਊਗਾ ਔਰ ਅਜੇ ਇਹ ਗੱਲ ਹੀ ਚੱਲ ਰਹੀ ਆ ਉਹ ਸ਼ੁਰੂ ਦਾ ਨਹੀਂ ਤਾਂ ਇਹੋ ਸਾਹਿਬ ਕਹਿੰਦੇ ਇਸ ਦੌਰਾਨ ਆਮ ਆਦਮੀ ਪਾਰਟੀ ਨੇ ਇੱਕ ਡਰਾਮਾ ਰਚਿਆ ਆਪਣੇ ਉਹਨਾਂ ਦੇ ਦੋ ਐਮਸੀ ਆਪਸ ਵਿੱਚ ਉੱਚੀ ਉੱਚੀ ਬੋਲਣ ਲੱਪੇ ਕਿਉਂਕਿ ਉਹ ਸਾਜ਼ਿਸ਼ ਤਹਿਤ ਸੀ ਸਾਰਾ ਪਲੈਨਿੰਗ ਸੀ ਵੀ ਤੁਸੀਂ ਰੌਲਾ ਪਾਇਓ ਤੇ ਸਤੀਲਦਾਰ ਉੱਠ ਕੇ ਬਾਹਰ ਆਜੂ ਚਲਾ ਜਾਊਗਾ ਹਾਊਸ ਨੂੰ ਬਗੈਰ ਦੱਸੇ ਕਨਵੀਨਰ ਸਾਹਿਬ ਮੀਟਿੰਗ ਬਰਖਾਸਤ ਕੀਤੇ ਬਗੈਰ ਚਲਦੀ ਮੀਟਿੰਗ ਛੱਡ ਕੇ ਵਿੱਚੋਂ ਚਲੇ ਗਏ ਕਿ ਡੇ ਅਫਸੋਸ ਦੀ ਗੱਲ ਆ ਸ਼ਹਿਰ ਦੇ ਲੋਕਾਂ ਨੇ ਐਮਸੀ ਚੁਣ ਕੇ ਭੇਜੇ ਸ਼ਹਿਰ ਦਾ ਵਿਕਾਸ ਕਰਨ ਲਈ ਸ਼ਹਿਰ ਦੇ ਕੰਮ ਕਰਨ ਲਈ ਤੇ ਲੋਕਤੰਤਰ ਦਾ ਕਤਲ ਅੱਜ ਸ਼ਰੇਆਮ ਅਫਸਰ ਸਾਹਿਬਾਨਾਂ ਨੇ ਕੀਤਾ ਕਿਹਦੇ ਕਹਿਣ ਤੇ ਮੌਜੂਦਾ ਸਰਕਾਰ ਤੇ ਇਥੋਂ ਦਾ ਹਲਕਾ ਇੰਚਾਰਜ ਹੈ ਜਿਹੜਾ ਗੁੰਡਾਗਰਦੀ ਤੇ ਉਤਰਿਆ ਹੋਇਆ ਜਿਹਨੂੰ ਗੁੰਡਾਗਰਦੀ ਤੋਂ ਬਗੈਰ ਕੋਈ ਦੂਜਾ ਰਸਤਾ ਨਹੀਂ ਦਿਖਦਾ ਔਰ ਕਾਕਾ ਮੈਂ ਤੈਨੂੰ ਦੱਸਣਾ ਚਾਹੁੰਨਾ ਪਿੰਦਰ ਪੰਡੋਰੀ ਜੀ ਪਿਆਰ ਨਾ ਤਾਂ ਬਹੁਤ ਕੁਝ ਹੋ ਸਕਦਾ ਐਦਾਂ ਲੋਕ ਝੁਕਣ ਵਾਲੇ ਨਹੀਂ ਜਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਧੱਕੇਸ਼ਾਹੀ ਨਾਲ ਨਾਲ ਜੋੜਨਾ ਚਾਹੁੰਦੇ ਆ ਔਰ ਮੈਂ ਵਾਰ-ਵਾਰ ਅਸੀਂ ਡੀਸੀ ਸਾਹਿਬਾਨ ਨੂੰ ਫੋਨ ਕੀਤਾ ਡੀਸੀ ਸਾਹਿਬ ਨੇ ਕਿਹਾ ਵੀ ਤੁਸੀਂ ਵੇਟ ਕਰੋ ਮੈਂ ਗੱਲ ਕਰਦਾ ਮੁੜ ਕੇ ਫੇਰ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਮੇਰੀ ਗੱਲ ਨਹੀਂ ਅਜੇ ਹੋਈ ਫੇਰ ਦੁਬਾਰਾ ਡੀਸੀ ਸਾਹਿਬ ਨਾਲ ਗੱਲ ਹੋਈ ਤਾਂ ਡੀਸੀ ਸਾਹਿਬ ਕਹਿੰਦੇ ਉਹ ਕਹਿੰਦੇ ਮੇਰੀ ਸਿਹਤ ਵਿਗੜ ਗਈ ਮੈਂ ਕਿਹਾ ਜੀ ਤੇ ਇੱਥੇ ਤਾਂ ਬੜੇ ਚੰਗੇ ਪਲੇ ਤੰਦਰੁਸਤ ਸੀ ਤੇ ਇਹ ਇੱਕ ਡਰਾਮਾ ਰਚਿਆ ਗਿਆ ਕਿਉਂਕਿ ਪ੍ਰਧਾਨਤ ਬਾਈਸ ਪ੍ਰਧਾਨ ਦੀ ਚੋਣ ਨਾ ਕਰਾਉਂਦਾ ਸੋ ਇਸ ਕਰਕੇ ਮੈਂ ਸਮਝਦਾ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਪਹਿਲੀ ਵਾਰ ਹੋਇਆ ਮੇਰਾ خیال ਸ਼ਾਹਕੋਟ ਚ ਇੰਦਾ ਨਹੀਂ ਕਦੀ ਹੋਇਆ ਔਰ ਨਾਲ ਹੀ ਆਪਣੇ ਕੀ ਹੋਇਆ ਵੀ ਅਗਲਾ ਫੈਸਲਾ ਇਨੀ ਕੋਈ ਦੇ ਕੇ ਗਏ ਪ੍ਰਸੀਡਿੰਗ ਸਟਿਲ ਓਪਨਾ ਪ੍ਰਸੀਡਿੰਗ ਸਟਿਲ ਓਪਨ ਆ ਅਸੀਂ ਅਡਜਰਨ ਨਹੀਂ ਹੋਈ ਅਸੀਂ ਜੇ ਉਹਦੇ ਪ੍ਰਸੀਡਿੰਗ ਦੇ ਵਿੱਚ ਜਦੋਂ ਜੋ ਅਜੰਡਾ ਸੀ ਉਹਦਾ ਲਿਖਾਇਆ ਵੀ ਅੱਜ ਜਿਹੜਾ ਮੀਟਿੰਗ ਸੀ ਜਿਸ ਕਾਰਨ ਕਰਕੇ ਹਾਜ਼ਰੀ ਲੱਗੀ ਸੀ ਸਾਡੇ ਐਮਸੀਆਂ ਦੀ ਔਰ ਉਹਦੇ ਵਿੱਚ ਲਿਖਿਆ ਗਿਆ ਵੀ ਅੱਜ ਚੋਣ ਅੱਜ ਸੌ ਚੱਕ ਸਮਾਗਮ ਤੇ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਲਈ ਅੱਜ ਏਜੰਡਾ ਕੱਢਿਆ ਗਿਆ ਸੀ ਉਹ ਪ੍ਰोसीडिंग ਤੇ ਅਸੀਂ ਲਿਖਾ ਕੇ ਸਾਰੇ ਐਮਸੀ ਸਾਹਿਬਾਨ ਨੇ ਸਹਿਨ ਕੀਤਾ ਅਨਕੰਪਲੀਟ ਪ੍ਰोसीडिंग ਆ ਪ੍ਰोसीडिंग ਜਿਹੜੀ ਹੁੰਦੀ ਆ ਉਹਦੀ ਕਿ ਸਟੱਡੀ ਕਿਹਦੇ ਹੁੰਦੀ ਆ ਜੇ ਕਨਵੀਨਰ ਸਾਹਿਬ ਆ ਰਹੇ ਆ ਉਹਨਾਂ ਦੀ ਕਿ ਸਟੱਡੀ ਦੇ ਵਿੱਚ ਪ੍ਰोसीਡਿੰਗ ਹੁੰਦੀ ਆ ਉਹ ਆਪਦੀ ਜ਼ਿੰਮੇਵਾਰੀ ਬਿਲਕੁਲ ਗੈਰ ਜ਼ਿੰਮੇਵਾਰਾ ਵਾਲਾ ਕੰਮ ਕਰਕੇ ਕੇ ਪ੍ਰोसीਡਿੰਗ ਉਧਰ ਹੀ ਛੱਡ ਕੇ ਚਲੇ ਗਏ ਤੇ ਬਾਅਦ ਦੇ ਵਿੱਚ ਜਦੋਂ ਪ੍ਰਕਿਰਿਆ ਕੰਪਲੀਟ ਹੋ ਜਾਏ ਤਾਂ ਪ੍ਰोसीਡਿੰਗ ਹੈਂਡਓਵਰ ਪ੍ਰਧਾਨ ਨੂੰ ਕਰਨੀ ਹੁੰਦੀ ਆ ਸੋ ਅੱਜ ਦੇਖ ਲਓ ਹਾਲਾਤ ਸਿਸਟਮ ਦੇ ਮੈਂ ਸਮਝਦਾ ਅੱਜ ਲੋਕਤੰਤਰ ਦਾ ਵੀ ਕਤਲ ਆ ਤੇ ਜਿਹੜੇ ਅਫਸਰ ਇਦਾਂ ਦਾ ਕਰ ਰਹੇ ਆ ਅੱਜ ਪੰਜਾਬ ਦੇ ਆਉਣ ਵਾਲੇ ਫਿਊਚਰ ਦੇ ਵਿੱਚ ਕਿਲ ਠੋਕਰੇ ਆ ਕਿਲ ਠੋਕਰੇ ਆ ਪੰਜਾਬ ਦਾ ਸਤਿਆਨਾਸ਼ ਕਰਨ ਨਾਲ ਨੂੰ ਅਫਸਰਸ਼ਾਈ ਲੱਗੀ ਆ ਕਿਹਦੇ ਇਸ਼ਾਰਿਆਂ ਤੇ ਮੌਜੂਦਾ ਸਰਕਾਰ ਦੇ ਇਸ਼ਾਰਿਆਂ ਤੇ ਕਦੀ ਅਜੇ ਤੱਕ ਇਦਾਂ ਨਹੀਂ ਹੋਇਆ ਸੀ ਵੀ ਕਦੀ ਜਿਹੜੇ ਕੰਮ ਲੋਕਾਂ ਦੇ ਆ ਲੋਕਾਂ ਨੂੰ ਕਰਨ ਦਿੱਤੇ ਜਾਣ ਪਰ ਅੱਜ ਉਹ ਸਾਰੇ ਪੁਲਿਸ ਡਿਪਾਰਟਮੈਂਟ ਦਾ ਔਰ ਅਫਸਰਸ਼ਾਈ ਉਹਨਾਂ ਕੰਮਾਂ ਦੇ ਵਿੱਚ ਦਖਲ ਦੇ ਕੇ ਕਰਾਉਣ ਲਈ ਸਰਕਾਰ ਨੂੰ ਖੁਸ਼ ਕਰਨ ਤੇ ਲੱਗੀ ਆ ਮੈਂ ਅਫਸੋਸਨਾ ਕਹਿਣਾ ਪੈ ਰਿਹਾ ਤੇ ਅਸੀਂ ਇਹ ਸਾਰੇ ਐਮਸੀ ਸਾਹਿਬਾਨ ਖੜੇ ਆ ਇਸ ਲੜਾਈ ਨੂੰ ਪੂਰੇ ਅੰਜਾਮ ਤੱਕ ਲੈ ਕੇ ਜਾਵਾਂਗੇ ਪੂਰੀ ਤਰ੍ਹਾਂ ਲੜਾਂਗੇ ਚਾਹੇ ਸਾਨੂੰ ਕੋਰਟ ਦੇ ਵਿੱਚ ਜਾਣਾ ਪਵੇ ਚਾਹੇ ਸਾਨੂੰ ਕਿਸ ਤਰ੍ਹਾਂ ਵੀ ਲੜਾਈ ਲੜਨੀ ਪਵੇ ਅਸੀਂ ਉਸ ਲੜਾਈ ਨੂੰ ਲੜ ਕੇ ਜਿੱਤ ਹਾਸਲ ਕਰਾਂਗੇ ਇਹ ਮੈਂ ਆਪਣੇ ਸਾਰੇ ਐਮਸੀਆਂ ਵੱਲੋਂ ਸਾਰੇ ਸਾਥੀਆਂ ਵੱਲੋਂ ਸ਼ਹਿਰ ਵਾਸੀਆਂ ਵੱਲੋਂ ਵਿਸ਼ਵਾਸ ਦਵਾਣਾ